ਪਾਉਣ ਦੇ ਲਈ ਵਾਧਾ ਹੋਇਆ ਹੈ। ਰੁਪਿੰਦਰ ਦੋਦੇ ਦੀ ਧਰਤੀ ਦਾ ਹੈ, ਮਾਲਵੇ ਦੀ ਧਰਤੀ, ਜ਼ਿਲ੍ਹਾ ਮੁਕਤਸਰ। ਲਓ ਖੇਡ ਮੈਦਾਨ ਦੇ ਵਿੱਚ ਕਿ ਉਹ ਧਰਤ ਮਾਲਵੇ ਦੀ ਮਹਿਕਾਂ ਦੀ ਰਾਣੀ ਹੈ, ਜਿੱਥੇ ਮੇਲਿਆਂ ਚਾਵਾਂ ਦੀ ਇੱਕ ਰੀਤ ਪੁਰਾਣੀ ਹੈ, ਇੱਕ ਰੀਤ ਪੁਰਾਣੀ ਹੈ, ਇੱਕ ਰੀਤ ਪੁਰਾਣੀ ਹੈ।
ਸ਼ੇਰਾ ਵੇ, ਖਵਾ ਕੇ ਦੇਸੀ ਘਿਓ ਦੀ ਚੂਰੀ, ਆ ਸੁਣ ਮਾਂ ਦਿਆ ਮੱਖਣਾ ਵੇ, ਆ ਸਾਡਾ ਜਿੱਤਣਾ ਬੜਾ ਜ਼ਰੂਰੀ। ਅੱਜ ਤੂੰ ਜ਼ੋਰ ਪੱਟਾਂ ਦਾ ਲਾ ਦੇ, ਆ ਮਸਲਾ ਕੱਪ ਦਾ ਬਣ ਗਿਆ ਈ। ਰੁਪਿੰਦਰਾ ਦੋ ਦੋ ਰੇਡਾਂ ਪਾ ਦੇ, ਮਸਲਾ ਕੱਪ ਦਾ ਬਣ ਗਿਆ ਈ।
ਕੌਡੀਆਂ ਪਾ ਦੇ ਰੁਪਿੰਦਰਾ, ਦੋ ਦੋ ਕੌਡੀਆਂ ਪਾ ਦੇ। GTA, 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 ਏ ਕਿ ਟਿੱਬਿਆਂ ਦਾ ਪੁੱਤ ਕਹਿਰ ਕਰੀ ਜਾਂਦਾ ਏ। ਦੁਨੀਆ ਇਸ਼ਾਰੇ ਰੈਂਬੋ ਬੱਲ ਕਰਦੀ।
ਆ ਮਿੱਤਰਾਂ ਦੇ ਕਾਪੀ ਉੱਤੇ ਉਹੀ ਹੋਣੀ ਆ, ਜਿਹੜੀ ਗੱਲਬਾਤ ਦੀ ਤੂੰ ਗੱਲ ਕਰਦੀ, ਜਿਹੜੀ ਗੱਲਬਾਤ ਦੀ ਤੂੰ ਗੱਲ ਕਰਦੀ, ਗੱਲ ਕਰਦੀ। ਚੱਪਾ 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 ਚਰਖਾ। $200 ਸੰਦੀਪ ਜੈਂਟੀ ਜੀ ਉਹਨਾਂ ਵੱਲੋਂ ਤੇ $300 ਕਮਲ ਅਮਰਤੂਰ, ਤਰਲੋਚਨ ਮੰਡ ਤੇ ਜਰਨੈਲ ਮੰਡ ਜੀ ਉਹਨਾਂ ਵੱਲੋਂ।
ਸਿਰਾ ਗੱਭਰੂਆ।
ਸੋ ਮਾਨ ਸਨਮਾਨ।
ਸੁਪਰ।